ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ।
ਮਾਸੀ, ਪੱਤੇ ਪਏ ਆ।
ਤੇ ਲੱਗਿਆ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ।
ਮਾਸੀ, ਇੱਕ ਮਿੰਟ ਪੁੱਤ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ।
ਮਾਸੀ,
ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੁਸੀਂ ਆਖੋਗੇ ਅੱਜ ਅਸੀਂ ਤਿਆਰ ਸ਼ਿਆਰ ਹੋਏ ਬੈਠੇ ਹਾਂ ਸਾਰੇ ਜਣੇ, ਕਿਉਂਕਿ ਅੱਜ ਆਪਾਂ ਚੱਲੇ ਹਾਂ ਪਿੰਡ, ਜਿਵੇਂ ਕਿ ਤੁਹਾਨੂੰ ਕੱਲ ਕਿਹਾ ਹੀ ਸੀ। ਪਹਿਲਾਂ ਤਾਂ ਸਾਡੀ ਸੀ ਸਲਾਹ ਵੀ ਬੱਸ ਤੇ ਜਾਵਾਂਗੇ, ਤੇ ਫਿਰ ਜਸ਼ਨ ਦੇ ਡੈਡੀ ਕਹਿੰਦੇ ਕਿੱਧਰ ਜਾਓਗੇ ਬੱਸ ਤੇ, ਕਹਿੰਦਾ ਪਹਿਲਾਂ ਇੱਥੋਂ ਭਕਾਈ ਕਰੋਗੇ, ਕਹਿੰਦਾ ਫਿਰ ਉੱਥੇ ਰਣਵੀਰ ਦੀ ਭਕਾਈ ਕਰਾਉਂਗੇ, ਗੱਡੀ ਖਰਾਬ ਆ, ਕਹਿੰਦਾ ਫਿਰ ਤੁਹਾਨੂੰ ਉਹਨੂੰ ਦੋ ਗੇੜੇ ਲਾਉਣੇ ਪੈਣਗੇ ਅੱਡੇ ਤੋਂ ਵੀ, ਮਤਲਬ ਰਮਣੇ ਆਪਣੇ ਕਿੰਨਾ ਜ਼ਿਆਦਾ ਦੂਰ ਪੈ ਜਾਂਦਾ ਸ਼ਹਿਰ ਪਿੰਡ ਆਪਣੀ ਢਾਣੀ ਚੋਂ।
ਬਹੁਤ ਜ਼ਿਆਦੇ, ਹਾਂ, ਦੋ ਕਿਲੋਮੀਟਰ ਪੈ ਜਾਂਦਾ ਹੈਗਾ।
ਤੇ ਕਹਿੰਦਾ ਮੈਂ ਤੁਹਾਨੂੰ ਕੈਬ ਕਰਾ ਕੇ ਦੇ ਦਿੰਦਾ, ਕਹਿੰਦਾ ਤੁਹਾਨੂੰ ਬਾਹਰ ਕੇ ਤਾਰ ਆਊਗਾ, ਤਾਰੇ ਆਉਣਗੇ, ਕਹਿੰਦਾ ਕਿਉਂ ਖੱਜਲ ਹੁੰਦੇ ਹੋ, ਕਹਿੰਦਾ ਨਾਲੇ ਜਵਾਕ ਗਰਮੀ ਮਰਨਗੇ, ਕਹਿੰਦਾ ਮੋਟਰਸਾਈਕਲ ਤੇ ਲੈ ਕੇ ਜਾਊਗਾ ਲੋਚ ਤਾਂ ਕੰਨ ਮੱਚ ਜਾਣਗੇ ਤੁਹਾਡੇ।
ਸਹੀ ਗੱਲ।
ਤੇ ਕਹਿੰਦਾ ਮੈਂ ਕੈਬ ਕਰਾ ਦਿੰਦਾ। ਤੇ ਹੁਣ ਮੈਂ ਇੱਥੇ ਅਸੀਂ ਉੱਥੋਂ ਚੱਲ ਕੇ ਬਸ ਵੀ ਹੁਣ ਸਾਨੂੰ ਇੱਥੇ ਤਾਰ ਕੇ ਜਸ਼ਨ ਦੇ ਡੈਡੀ ਤੇ ਆਪ ਉੱਧਰ ਗਏ ਆ ਕੈਬ ਵਾਲੇ ਕੋਲੇ, ਤੇ ਫਿਰ ਆਪਾਂ ਬਸ ਉਸੇ ਤੇ ਚੱਲ ਵੜਾਂਗੇ, ਨਾਲੇ ਘਰ ਜਮਾ ਬਾਹਰ ਕੇ ਲਾਇਆ ਹੋਊਗਾ। ਤੇ ਚਲੋ ਇਹ ਤਾਂ ਵਧੀਆ, ਨਾਲੇ ਏਸੀ 'ਚ ਬਹਿ ਕੇ ਜਾਵਾਂਗੇ ਹਨਾ।
ਹੋਰ ਐਂ ਤਾਂ ਹੈ, ਠੰਡੀ ਠੰਡੀ ਗੱਡੀ ਹੋਊ।
ਤੇ ਬਸ ਜੀ ਘਰੇ ਦਵਾ ਦਾ ਕੰਮ ਨਿਬੇੜੇ, ਦਵਾ ਭੱਜਾ ਦੌੜੀ 'ਚ।
ਭੱਜਾ ਦੌੜੀ ਇੰਨੀ ਜ਼ਿਆਦਾ ਰਹੀ ਅੱਜ ਤਾਂ।
ਹਾਂ, ਪਤਾ ਨਹੀਂ ਕੀ ਗੱਲ ਹੈਗੀ, ਪਤਾ ਨਹੀਂ ਕਿਉਂ ਇੰਨੀ ਜ਼ਿਆਦਾ ਭੱਜਾ ਦੌੜੀ 'ਚ ਹੋ ਜਾਂਦੀ ਆ। ਤੇ ਬਸ ਅੱਜ ਅਸੀਂ ਇੱਕੋ ਜਿਹੇ ਸੂਟ ਪਾਏ ਆ ਦੋਨੇ ਭੈਣਾਂ ਨੇ।
ਸੇਮ ਸੇਮ ਸੂਟ ਪਾਏ ਜੀ ਅੱਜ ਅਸੀਂ।
ਭੈਣ ਦੀ ਭੈਣ ਦੀ ਚੁੰਨੀ ਤਾਂ ਜਮਾ ਮੈਚ ਕਰਦੀ ਹੈ ਨਾਲ ਮੇਰੀ ਚੁੰਨੀ। ਭਾਈ ਸੂਟ ਵੀ ਜਮਾ ਸੀਗੀ ਮੇਰੇ ਕੋਲੇ, ਤੇ ਜਦੋਂ ਹੁਣ ਮੰਮੀ ਗਏ ਤੇ ਮੰਮੀ ਮੈਨੂੰ ਦੱਸਿਆ ਹੈ ਨਹੀਂਗਾ ਵੀ ਮੈਂ ਜਿਹੜੀ ਤੇਰੇ ਵੀ ਆਹ ਸੂਟ ਨਾਲ ਚੁੰਨੀ ਮਿਲਦੀ ਸੀ, ਵੀ ਮੈਂ ਥੋੜੀ ਜਿਹੀ ਹੋਰ ਡਾਈ ਕਰਾ ਲਈ, ਵੀ ਆਪਦੇ ਸੂਟ ਨਾਲ ਮੈਚ ਕਰਾ ਲਈ। ਤੇ ਜਦੋਂ ਮੈਂ ਹੁਣ ਮੌਕੇ ਤੇ ਪੁੱਛਿਆ ਤੇ ਮੰਮੀ ਕਹਿੰਦੀ ਇਹ ਤਾਂ ਮਿਲਦੀ ਨਹੀਂ, ਕਹਿੰਦੀ ਮੈਂ ਤਾਂ ਆਪਦੇ ਸੂਟ ਨਾਲ ਕਰਾ ਲਈ। ਮੈਂ ਕਿਹਾ ਓਹੋ, ਮੈਂ ਫਿਰ ਸੂਟ ਮੈਂ ਪਾਈ ਬੈਠੀ ਸੀ, ਸੂਟ ਸਾਟ ਪਾ ਕੇ ਮੈਂ ਫੇਰ ਹੀ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਚੁੰਨੀ ਕੱਢ ਕੇ ਦੇਈਂ, ਤੇ ਫਿਰ ਮੈਂ ਲਾਇਆ ਹੀ ਨਹੀਂ। ਮੈਂ ਕਿਹਾ ਹੁਣ ਕੀ ਇਹਨੂੰ ਬਦਲੂੰਗੀ, ਲਾਉਂਗੀ ਫੇਰ ਉਹ ਕਰਨ ਜਾਣਾ ਤਾਂ ਪਿੰਡ ਹੀ ਆ, ਮੈਂ ਕਿਹਾ ਫਿਰ ਜ਼ਰੂਰੀ ਆ, ਮੈਂ ਕਿਹਾ ਚਲੋ ਆਹ ਆਪਣੀ ਆਹ ਚੁੰਨੀ ਉਹ ਕਰ ਲਈ, ਕੁਛ ਨਹੀਂ ਹੁੰਦਾ ਥੋੜਾ।
ਆਪਣੀ ਸੌ ਰੁਪਏ ਦੀ ਚੁੰਨੀ ਤੇ ਸੂਟ ਦੀ ਟੌਰ ਦੇਖੋ ਕਿੱਡੀ ਸੋਹਣੀ, ਜਮਾਂ ਸਲਵਾਰ ਨਾਲ ਮੈਚ ਹੋ ਗਈ। ਤੇ ਓਨਲੀ ਮਤਲਬ ਕਿ ਡਾਈ ਵਗੈਰਾ ਵੀ ਵਿੱਚ ਹੈ ਨਾ, ਤੇ ਸੌ ਦੀ ਚੁੰਨੀ ਤੇ ਅ, ਵਧੀਆ ਲੱਗਦਾ ਨਾ ਸੂਟ ਨਾਲ, ਤੇ ਸੌ ਚ ਆਉਂਦਾ ਕੀ ਆ, ਸੂਤੀ ਚੁੰਨੀ ਵੀ ਨਹੀਂ ਆਉਂਦੀ।
ਹਾਂ ਹੂੰ ਹਾਂ ਤੇ ਲਓ ਜੀ ਅੱਜ ਤਾਂ ਪਾਪੇ ਨੂੰ ਚਾਅ ਚੜ ਜੂਗਾ ਦੇਖ ਕੇ ਹਨਾ।
ਵੀ ਮੇਰੀਆਂ ਕੁੜੀਆਂ ਨਾ।
ਮੈਨੂੰ ਲੱਗਦਾ ਅਮਨ ਵੀ ਆਈ ਪਾ ਕੇ ਗਈ ਹੋਊਗੀ, ਸਿਉਂ ਲਿਆ ਸੀ ਅਮਨ ਨੇ।
ਪਤਾ ਨਹੀਂ, ਪੁੱਛਿਆ ਨਹੀਂ ਮੈਂ ਤਾਂ।
ਤੇ ਭਰਜਾਈ ਨੇ ਜੀ ਅਸੀਂ ਕਹਿ ਤਾ ਸੀਗਾ ਵੀ ਤੂੰ ਜਾ ਵੜਾ, ਚੱਲ ਵੀ ਜੇ ਅਸੀਂ ਦੋਨੇ ਆ ਜਾਂਗੇ ਵੀ ਰਲ ਮਿਲ ਕੇ ਕੰਮ ਕਰ ਹੀ ਲਵਾਂਗੇ ਹਨਾ। ਹੁਣ ਜਦੋਂ ਵਿਚਾਰੀ ਜੀ ਉਹ ਵੀ ਸਾਨੂੰ ਉਡੀਕਦੀ ਆ ਹਨਾ ਵੀ ਉਹ ਭੈਣ ਵਰਗੀਆਂ ਆਉਣ ਤਾਂ ਵੀ ਮੈਂ ਜਾਵਾਂ।
ਹਾਂ।
ਚਲੋ ਐਂ ਆ ਵੀ ਹੁਣ ਉਹ ਜਾ ਵੜੀ ਤੇ ਮੁੜ ਕੇ ਇੱਕ ਦੋ ਦਿਨ ਅਸੀਂ ਪਹਿਲਾਂ ਉਹਨੂੰ ਸੱਦ ਲਾਂਗੇ, ਸਾਡੇ ਉੱਥੇ ਹੁੰਦੇ ਕਰਦੇ, ਤੇ ਫਿਰ ਉਹ ਆ ਜੂਗੀ।
ਹਮ।
ਚਲੋ ਦੋ ਦਿਨ ਗੱਲਾਂ ਬਾਤਾਂ ਕਰ ਲਾਂਗੇ, ਚਲੋ ਚਾਰ ਉਹ ਵੀ ਲਾ ਆਊਗੀ ਹਫਤਾ ਖੰਡ।
ਗੁਰਪ੍ਰੀਤ ਦੇ ਦੋ ਤਿੰਨ ਵਾਰੀ ਫੋਨ ਆ ਗਏ, ਮੰਮੀ ਤੁਸੀਂ ਆ ਜਾਓ, ਮਾਮੀ ਵੀ ਜਾ ਵੜੀ ਹਨਾ। ਮੈਂ ਕਿਹਾ ਪਤਾ ਸੀ ਆਉਣੇ ਆ, ਬਸ ਥੋੜਾ ਜਿਹਾ ਰਹਿੰਦਾ ਕੰਮ ਜਿਹਾ ਕੰਪਲੀਟ ਕਰ ਲਈਏ ਨਾ, ਘਰ ਦਾ ਵੀ ਕੁਛ ਨਾ ਕੁਛ ਹੋ ਜਾਂਦਾ ਸਾਂਭਾ ਸਫਾਈ ਜੀ।
ਹੂੰ
ਮੈਨੂੰ ਬੀਬੀ ਕਹਿੰਦੀ ਮੈਨੂੰ ਬਾਲ ਨਹੀਂ ਬਦਲਨੇ ਆਉਂਦੇ ਹੈ, ਮੈਨੂੰ ਕਹਿੰਦੀ ਟੈਂਕੀ ਵੀ ਭਰ ਜਾ, ਮੈਂ ਟੈਂਕੀ ਭਰੀ।
ਹੂੰ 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 ਹੂੰ
ਫਿਰ ਮੈਂ ਜਦੋਂ ਸੂਟ ਫੜਨ ਗਈ ਆਪਦਾ ਤਾਂ ਆਉਣ ਵੇਲੇ ਟੂਟੀ 'ਚ ਪਾਣੀ ਆਈ ਜਾਵੇ, ਫਿਰ ਦਵਾ ਦਵ ਮੋਟਰ ਚਲਾਈ, ਮੋਟਰ ਚਲਾ ਕੇ ਮੈਂ ਕਿਹਾ ਚੱਲ ਡੱਗੀ 'ਚ ਕੁਛ ਨਾ ਕੁਛ ਪਾਣੀ ਪੈ ਜਾਊਗਾ।
ਹੂੰ ਤੇ ਬੀਬੀ ਨੂੰ ਆਹ ਬਾਅਦ ਚ ਕੀ ਕਰੇਗੀ?
ਹੁਣ ਸਿਖਾ ਤੇ ਸਿਖਾ ਤੇ।
ਹੁਣ ਟੈਂਕੀ ਭਰ ਲਈ। ਹਾਂ, ਸਿਖਾ ਤੇ ਵਾਲ ਤਾਂ ਮੈਂ ਟੈਂਕੀ ਭਰ ਲਈ।
ਹੂੰ
ਹੁਣ ਕਹਿੰਦੀ ਮੈਂ ਬਸ ਨਹਾਉਣ ਨੂੰ ਕੱਢਿਆ ਕਰੂੰਗੀ, ਬਾਕੀ ਕਹਿੰਦੀ ਡੱਗੀ ਚ ਵਰਤ ਲਿਆ ਕਰੂੰਗੀ।
ਸਹੀ ਹੈ। ਚਲੋ ਜੀ, ਹੁਣ ਤੁਹਾਨੂੰ ਆਪਾਂ ਨਾ ਪਿੰਡ ਜਾ ਕੇ ਮਿਲਾਂਗੇ ਤੇ ਬਾਕੀ ਆਪਾਂ ਤੁਹਾਨੂੰ ਕਿਹੜਾ ਦੋਨਾਂ ਭੈਣਾਂ ਦੇ ਸੂਟ ਦਿਖਾ ਦਿੰਨੇ ਆ ਵੀ ਕਿਵੇਂ ਦੇ ਬਣੇ ਆ। ਤੁਸੀਂ ਕਹਿੰਦੇ ਸੀਗੇ ਸਾਰੇ ਵੀ ਸੂਟ ਪਾਇਆ ਜਿੱਦੇ ਉਹਦੇ ਜ਼ਰੂਰ ਦਿਖਾਇਓ ਆਪਾਂ। ਚਲੋ ਜੀ, ਦਿਖਾਉਣੇ ਆ ਤੁਹਾਨੂੰ। ਲਓ ਜੀ, ਇਹ ਮੇਰਾ ਭਰਾ ਆਪਣੀ ਵੀਡੀਓ 'ਚ ਉਹਦੇ ਨਹੀਂ ਆ ਸਕਿਆ ਕਿਉਂਕਿ ਉਹਦੇ ਬਸ ਆਪਾਂ ਵੀਡੀਓ ਨਹੀਂ ਬਣਾਈ ਤੇ ਮੈਂ ਇੱਧਰ ਇੱਧਰਲਾ ਕੰਮ ਕਰੀ ਜਾਨੀ ਆ ਤੇ ਸਬ ਦਾ ਦਾਲ ਬਣਾਈ ਅੱਜ ਆਪਾਂ ਵੈਸੇ ਹਰੀ ਮੂੰਗੀ ਤੇ ਦੂਸਰੀ ਮੂੰਗੀ ਮਿਕਸ ਸੀਗੀ ਜਿਵੇਂ, ਤੇ ਉਹ ਆਪਾਂ ਬਣਾ ਲਈ। ਤੇ ਭਰਾ ਤਾਂ ਜਾਂਦਾ ਸੀ ਲੈਣ, ਕਹਿੰਦਾ ਮੈਂ ਤੁਹਾਨੂੰ ਲਿਆ ਦਿੰਦਾ। ਹੁਣ ਅਸੀਂ ਆਖਿਆ ਰਹਿਣ ਦੇ, ਹੁਣ ਕਿੱਧਰ ਜਾਏਗਾ, ਕਿਉਂਕਿ ਹੁਣ ਇਹਨੇ ਉੱਧਰ ਵੀ ਜਾਣਾ ਕੰਮ ਤੇ ਰਾਮਾ ਮੰਡੀ, ਤੇ ਉੱਧਰ ਡਿਊਟੀ ਜਾਣਾ।
ਹੋਰ ਡਿਊਟੀ ਜਾਣਾ।
ਤੇ ਭੈਣ ਨੇ ਗੋਹਾ ਸਿੱਟਤਾ।
ਇੱਧਰ ਆਪਾਂ ਵੀ ਆਪਦੀ ਡਿਊਟੀ ਨਿਭਾ ਰਹੇ।
ਹਾਂਜੀ, ਤੇ ਭੈਣ ਕਹਿੰਦੀ ਤੂੰ ਦਾਲ ਸਬਜ਼ੀ ਕਰ ਲਾ, ਤੇ ਮੈਂ ਕਹਿੰਦੀ ਵੀ
ਤਿੰਨ ਹੀ ਬੱਠਲ ਸੀਗੇ, ਮੈਂ ਭੱਜ ਕੇ ਸਿੱਟਿਆ ਹੀ ਬਸ।
ਬਸ ਯਾਰ ਤਿੰਨ ਹੀ ਪਸ਼ੂ ਹੈ, ਬਸ ਆਏ ਆ ਵੀ ਉਹ ਵੀ ਘਰ ਦੇ ਦੁੱਧ ਵਾਸਤੇ ਹਨਾ, ਦੁੱਧ ਨਹੀਂ ਹੋ ਜਾਂਦਾ ਘਰ ਦਾ। ਤੇ ਇੱਕ ਗਾਂ ਸੂਈ ਹੋਈ ਆ ਤੇ ਬਸ ਇੱਕ ਆਹ ਸੁੱਖਣਾ ਝੋਟੀ ਸੂਣ ਵਾਲੀ ਆ, ਸ਼ਾਇਦ ਤਿੱਕਰ ਸੂਣ ਵਾਲੀ ਆ, ਹਜੇ ਇਹਦਾ ਪੱਕਾ ਉਹ ਹੈ ਨਹੀਂ। ਤੇ ਆਪਾਂ ਆਪਦੀ ਕੈਮਰੇ ਨੂੰ ਕੀ ਹੋ ਗਿਆ, ਚਾਨਣ ਪੈਣ ਲੱਗ ਗਿਆ। ਦਾਲ ਸਬਜ਼ੀ ਤਾਂ ਬਸ ਬਣਾ ਲਈ ਜੀ, ਤੇ ਬਸ ਹੁਣ ਮੈਂ ਗੁੰਨਦੀ ਆ ਆਟਾ, ਆਟਾ ਉਟਾ ਗੁੰਨ ਕੇ। ਲਓ ਜਸ਼ਨ ਨੂੰ ਮਿਲੋ ਆਪਣੇ ਨੂੰ। ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਸ ਹੁਣ ਆਪਾਂ ਕਰਦੇ ਆਂ ਆਟਾ ਉਟਾ ਗੁੰਨ। ਪ੍ਰੀਤ ਨੂੰ ਮੈਂ ਦਿਖਾਈ ਸੀ ਪੁੱਤ, ਦੱਸ ਦੇ। ਮੈਂ ਕਿਹਾ ਭੈਣ ਅਲੱਗ ਤਰੀਕੇ ਨਾਲ ਬਣਾਉਂਦੀ ਹੈ ਦਾਲ ਸਬਜ਼ੀ ਹਨਾ, ਮੈਂ ਅਲੱਗ ਤਰੀਕੇ ਨਾਲ ਬਣਾਉਣੀ ਹੈ। ਮੈਂ ਕਿਹਾ ਪਤਾ ਨਹੀਂ ਪ੍ਰੀਤ ਹੋਰਾਂ ਦੇ ਪਸੰਦ ਆਊ ਕਿ ਨਹੀਂ, ਤਾਂ ਕਰਕੇ ਮੈਂ ਪ੍ਰੀਤ ਨੂੰ ਦਿਖਾਈ ਸੀ। ਮੈਂ ਕਿਹਾ ਪ੍ਰੀਤ ਚੈੱਕ ਕਰਕੇ ਦੇਖ, ਦੱਸ ਪ੍ਰੀਤ ਕਿਵੇਂ ਆ? ਵਧੀਆ? ਨੂਣ ਮਿਰਚ ਸਹੀ ਆ? ਠੀਕ ਹੈ ਜੀ। ਹਾਂ ਪ੍ਰਧਾਨ। ਹੂੰ ਹੂੰ ਲਓ ਜੀ, ਸਾਡੀ ਨਿੱਕੀ ਨੂੰ ਮਿਲੋ। ਨਿੱਕੀ, ਮਾਮੇ ਕੇ ਪਿੰਡ ਆ ਕੇ ਕਿਵੇਂ ਲੱਗ ਰਿਹਾ?
बहुत बुरा और बहुत अच्छा भी।
ਬਹੁਤ ਬੁਰਾ ਵੀ ਲੱਗ ਰਹਾ, ਅੱਛਾ ਵੀ ਲੱਗ ਰਹਾ, ਕਿਉਂਕਿ ਬੁਰਾ ਪਤਾ ਕਿਉਂ ਆਦੀ ਹੈ ਇਹ?
ਉਹਦਾ ਹਰਿਆ ਉਹਦਾ ਹਰਿਆਲੀ ਗੱਲ ਕਰਦੇ।
ਬੁਰਾ ਆਦੀ ਹੈ ਜੀ ਕਿਉਂਕਿ ਇੱਕ ਤਾਂ ਇੱਥੇ ਵੀ ਆਪਾਂ ਢਾਣੀ 'ਚ ਰਹਿੰਦੇ ਆ ਹਨਾ, ਸਾਨੂੰ ਤਾਂ ਸੁਭਾਅ ਪਿਆ ਉੱਥੇ ਕਿ ਇੱਥੇ ਕੋਈ ਦੁਕਾਨ ਹੈ ਨਹੀਂ। ਭੈਣ ਕੇ ਹੈਗੀ ਹੈ ਘਰ ਮੂਹਰੇ ਦੁਕਾਨ, ਜਦੋਂ ਚਿੱਤ ਕਰਦਾ ਦਸ ਰੁਪਏ ਦੇ ਦੇ ਮੰਮਾ, ਬੀਬੀ ਦਸ ਰੁਪਏ ਦੇ ਦੇ, ਦੁਕਾਨ ਤੇ ਵਗ ਜਾਂਦੇ ਆ ਨਾ। ਤੇ ਇੱਥੇ ਥੋੜਾ ਜਿਹਾ ਇਹਨਾਂ ਨੂੰ ਬਸ ਦੁਕਾਨ ਵਾਲੀ ਚੀਜ਼ ਕਰਨ ਨੂੰ ਥੋੜਾ ਜਿਹਾ ਔਖਾ ਹੋਇਆ ਪਿਆ।
ਹਾਂ,
ਹੁਣ ਇਹ ਆਪਦੇ ਨਾਨੇ ਨੂੰ ਉਡੀਕ ਰਹੇ ਆ, ਪਾਪਾ ਹਜੇ ਤਾਂ ਨਹੀਂ ਆਏ ਜਦੋਂ ਦੇ ਅਸੀਂ ਆਏ ਆ। ਪਾਪਾ ਬਸ ਹੁਣ ਜਦੋਂ ਆਇਆ ਹੋਗਾ ਨਾ ਵੀ ਰੋਟੀ ਟੁੱਕ ਘਰੇ ਬਣ ਗਿਆ ਹੋਊਗਾ, ਉਦੋਂ ਹੀ ਆਊਗਾ ਪਾਪਾ, ਕਿਉਂਕਿ ਆਇਆ ਜੀ ਬਾਹਰ ਇਕੱਲੇ ਵੀ ਇੱਥੇ ਹਨਾ ਵੀ ਔਖਾ ਹੋ ਜਾਂਦਾ ਨੂੰਹਾਂ ਧੀਆਂ ਜਿਆਂ 'ਚ। ਹੁਣ ਤਾਂ ਅਸੀਂ ਆ ਗਈਆਂ, ਹੁਣ ਤਾਂ ਭਲਾ ਘਰੇ ਰਹਿ ਪਿਆ ਘਰੇ ਸਾਰਾ ਦਿਨ ਹੀ ਹਨਾ, ਤੇ ਫਿਰ ਵੀ ਜੀ ਔਖਾ ਹੋ ਜਾਂਦਾ ਹਨਾ। ਤੇ ਤਾਂ ਕਰਕੇ ਫਿਰ ਭਰਾ ਵੀ ਕੰਮ ਤੇ ਵਗ ਜਾਂਦਾ। ਇਹ ਮੇਰੇ ਭਰਾ ਦੀ ਹਫ਼ਤਾ ਡਿਊਟੀ ਹੁੰਦੀ ਹੈਗੀ ਵੀ ਘਰੇ, ਵੀ ਮਤਲਬ ਘਰੇ ਹੁੰਦਾ ਹਫ਼ਤਾ ਹਫ਼ਤਾ ਜਾਂਦਾ ਇਹ ਡਿਊਟੀ ਰਾਤ ਦੀ ਕਰਦਾ।
ਤੇ ਬਾਕੀ ਜੀ ਸਾਰੇ ਜਣੇ ਹਨਾ, ਜਿਹੜੇ ਜਿਹੜੇ ਲਖਵੀਰ ਨੂੰ ਮਤਲਬ ਸਬਸਕ੍ਰਾਈਬ ਕਰੇ ਇਹਦੇ ਚੈਨਲ ਨੂੰ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਹਾਂਜੀ, ਭੈਣ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਭੈਣ ਦੇ ਚੈਨਲ ਦਾ ਨਾਮ ਹੈਗਾ ਰਮਨਦੀਪ ਸਹਾਰਨ, ਤਾਂ ਪਲੀਜ਼ ਸਾਰੇ ਜਣੇ ਸਪੋਰਟ ਕਰਿਓ ਜੀ ਜਿੰਨੀ ਹੋ ਸਕੇ ਹਨਾ।
ਹਾਂਜੀ
ਮੇਰੇ ਕਹਿਣ ਤੇ ਥੋੜਾ ਸਪੋਰਟ ਕਰ ਦਿਓ, ਕਿਉਂਕਿ ਜੇ ਬਸ ਥੋੜਾ ਹੀ ਘੱਟ ਰਹਿ ਗਏ, ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕਰਾ ਦਿਓ ਜਲਦੀ ਤੋਂ ਜਲਦੀ।
ਹਾਂਜੀ
ਮੈਨੂੰ ਕਹਿੰਦੀ ਤੇਰੇ ਇੱਥੇ ਜਦੋਂ ਆਪਾਂ ਹੈਗੀਆਂ ਆਦੀ ਮੇਰਾ ਚੈਨਲ ਥੋੜਾ ਮੋਨੋਟਾਈਜ਼ ਹੋ ਜੇ, ਕਹਿੰਦੀ ਮੈਂ ਤੇ ਇੱਥੋਂ ਵੀ ਜਿਹੜੀ ਮਾੜਾ ਮੋਟਾ ਅਗਲੇ ਦਾ ਅਗਲਾ ਪ੍ਰੋਸੈਸ ਆ ਆਪਣੇ ਚੈਨਲ ਦਾ ਕਹਿੰਦੀ ਉਹ ਆਪਾਂ ਰਲ ਮਿਲ ਕੇ ਇੱਥੇ ਹੀ ਕਰ ਲਾਂਗੇ।
ਹਾਂ
ਕਹਿੰਦੀ ਚਲੋ ਵੀ ਹਨਾ ਵਧੀਆ ਹੋ ਜਾਂਦਾ। ਮੈਂ ਕਿਹਾ ਚਲ ਕੋਈ ਨਹੀਂ, ਹੋ ਜਾਊਗਾ। ਮੈਂ ਕਿਹਾ ਆਪਾਂ ਅੱਜ ਵਾਲੀ ਵੀ ਬਲੌਗ ਦੇ ਵਿੱਚ ਕਹਿ ਦਾਂਗੇ, ਮੈਂ ਕਿਹਾ ਤੇ ਆਪਣੇ ਸਾਰੇ ਆਪਣੀ ਗੱਲ ਮੰਨਣਗੇ, ਕੋਈ ਗੱਲ ਨਹੀਂ ਹਨਾ, ਮੰਨਣਗੇ ਜ਼ਰੂਰ ਸਾਰੇ।
ਹਾਂ, ਤੇ ਬਾਕੀ ਜੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਰਮਨਦੀਪ ਸਹਾਰਨ ਆਪਣਾ ਚੈਨਲ ਹੈ। ਤੇ ਬਾਕੀ ਜੀ ਜੇਕਰ ਤੁਹਾਨੂੰ ਬਲੌਗ ਵਧੀਆ ਲੱਗੇ ਨਾ, ਵੀਡੀਓਜ਼ ਵਧੀਆ ਲੱਗੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਸਪੋਰਟ ਕਰੋ ਪਲੀਜ਼। ਤੇ ਬਸ ਇੰਨਾ ਹੀ ਕਹਿਣਾ ਸੀ ਆਪਾਂ।
ਬਾਕੀ ਤੁਹਾਨੂੰ ਆਪਾਂ ਅੱਜ ਥੋੜਾ ਜਿਹਾ ਜੀ ਬਸ ਅਸੀਂ ਬੈਠੇ ਰਹੇ, ਗੱਲਾਂ ਬਾਤਾਂ ਕਰੀ ਗਏ, ਸਾਨੂੰ ਘੰਟਾ ਡੇਢ ਘੰਟਾ ਹੋ ਗਿਆ। ਅਸੀਂ ਨਾ ਪੰਜ ਵਜੇ ਉੱਠੇ ਆ, ਪੰਜ ਵਜੇ ਉੱਠ ਕੇ ਇੱਧਰ ਬਾਹਰ ਆ ਗਏ, ਭਰਾ ਉੱਧਰ ਨੀਰੇ ਚਾਰੇ ਕੰਨੀ ਹੋ ਗਿਆ ਤੇ ਅਸੀਂ ਆਪਦਾ ਭੈਣ ਨੇ ਭਾਂਡੇ ਭੁੰਡੇ ਚੱਕ ਤੇ ਚਾਹ ਵਾਲੇ, ਮੈਂ ਦਾਲ ਸਬਜ਼ੀ ਕਰਨ ਲੱਗ ਗਈ। ਤੇ ਬਾਕੀ ਤੁਹਾਨੂੰ ਕੱਲ ਨੂੰ ਆਪਾਂ ਘਰ ਦਾ ਪੂਰਾ ਵਧੀਆ ਹੋਮ ਟੂਰ ਕਰਾਵਾਂਗੇ।
ਹਾਂ, ਵਧੀਆ ਹੋਣਾ ਤੂੰ।
ਹੁਣ ਕੁਛ ਆਏ ਆ ਜੀ ਹਨਾ ਵੀ ਆਪਦੇ ਹਿਸਾਬ ਨਾਲ ਮਾੜੀ ਮੋਟੀ ਕੋਈ ਚੱਕ ਧਰਜੀ ਕਰਨ ਵਾਲੀ ਹੁੰਦੀ ਹੈ ਹਨਾ ਉਹ।
ਬਾਕੀ ਐ ਸੀ ਨਾ, ਅਸੀਂ ਆਏ ਤਿੰਨ ਵਜੇ, ਤਿੰਨ ਵਜੇ ਘਰੇ ਪਹੁੰਚੇ ਅਸੀਂ, ਬਹੁਤ ਲੇਟ ਹੋ ਗਏ ਸੀ।
ਹੂੰ ਹੂੰ
ਫਿਰ ਤੁਹਾਨੂੰ ਪਤਾ ਚਾਹ ਪਾਣੀ ਪੀਂਦੇ ਕਰਦੇ ਆ ਨਾ, ਫੇਰ ਬੈਠੇ ਰਹੇ, ਧੁੱਪ ਜ਼ਿਆਦਾ ਸੀ ਥੋੜੀ ਜਿਹੀ।
ਹੂੰ ਅੱਜ ਤਾਂ ਜੀ ਹੁਣ ਬੱਚਿਆਂ ਨੇ ਪੂਰਾ ਐ ਪੂਰਾ ਖਲਿਆਰਾ ਪਾ ਰੱਖਿਆ, ਤੁਹਾਨੂੰ ਜੇ ਦਿਖਾਈਏ ਤੁਸੀਂ ਆਖੋਗੇ ਇੰਨਾ ਬੁਰਾ, ਚਾਦਰ ਚੁੱਦਰ ਸਭ ਇਕੱਠੀ ਕਰ ਰੱਖੀ ਹੈ ਨਾ।
ਹਾਂ, ਕੱਲ ਨੂੰ ਦੇਵਾਂਗੇ ਆਪਾਂ ਹੋਮ ਟੂਰ ਆਪਣੇ ਘਰ ਦਾ।
ਹਾਂ ਹਾਂ, ਕੱਲ ਨੂੰ ਤੁਹਾਨੂੰ ਆਪਾਂ ਵਧੀਆ ਸਾਰੇ ਆਪਾਂ ਕਮਰੇ ਵਗੈਰਾ ਸਾਰੇ ਵਧੀਆ ਦਿਖਾਵਾਂਗੇ, ਅੱਡੋ ਅੱਡ ਰੂਮ ਜਿਹੜੇ ਹੈਗੇ ਆ, ਪੇਟੀਆਂ ਵਾਲਾ ਅੱਡ, ਦੋ ਬੈੱਡਰੂਮ ਆ, ਇੱਕ ਭਾਪੇ ਦਾ ਇੱਧਰ, ਫਿਰ ਇੱਕ ਉੱਧਰਲਾ ਵੀ ਜਿੱਧਰ ਆਪਣਾ ਵੀ ਜਿਵੇਂ ਰੇਹ ਸਪਰੇਅ ਹੁੰਦੀ ਹੈ ਹਰੇਕ ਦੇ, ਕਣਕ ਵਗੈਰਾ ਰੱਖਦੇ ਆ ਸਾਰੇ। ਤੇ ਚਲੋ ਜੀ ਆਪਾਂ ਗੱਲਾਂ ਗੱਲਾਂ ਚ ਆਹੀ ਵੀਡੀਓ ਬਾਤ ਕਰ ਦਾਂਗੇ ਲੌਂਗ। ਬਸ ਮੈਂ ਆਟਾ ਛਾਣਦੀ ਆ, ਟਾਈਮ ਹੁਣ ਪੌਣੇ ਛੇ ਦਾ ਹੋ ਗਿਆ ਤੇ ਭਰਾ ਨੇ ਜਾਣਾ ਜੀ ਸਾਢੇ ਕੁ ਛੇ ਵਜੇ ਜਾਊਗਾ ਤੇ ਪਾਪਾ ਆ ਜਾਊਗਾ ਉਦੋਂ ਨੂੰ ਘਰੇ। ਤੇ ਬਸ ਮੈਂ ਗੁੰਨਦੀ ਆਟਾ ਤੇ ਦਾਲ ਮੈਂ ਬਣਾਤੀ, ਦਾਲ ਆਪਾਂ ਬਣਾਈ ਹੈ ਜੀ ਹਰੀ ਮੂੰਗੀ ਦੀ। ਭਰਾ ਨੇ ਤਾਂ ਆਖਿਆ ਸੀ, ਕਹਿੰਦਾ ਮੈਂ ਲਿਆ ਦਿੰਦਾ, ਤੇ ਅਸੀਂ ਆਖਿਆ ਰਹਿਣ ਦੇ, ਹੁਣ ਕਿੱਧਰ ਜਾਣਾ। ਤੇ ਚਲੋ ਜੀ ਬਸ ਹੁਣ ਮੈਂ ਗੁੰਨ ਲਾ ਆਟਾ। ਤੇ ਬਸ ਅੱਜ ਥੋੜੀ ਜਿੰਨੀ ਕੁ ਹੋ ਸਕਿਆ ਉਹਨਾਂ ਕੁ ਅੱਜ ਇਹ ਹੈ ਸਾਡੀ ਜੀ ਰਸੋਈ, ਤੇ ਜਿੰਨਾ ਕੁ ਹੋ ਸਕਿਆ ਆਪਾਂ ਤੁਹਾਡੇ ਤੁਹਾਡੇ ਨਾਲ ਉਨੀ ਕੁ ਵੀਡੀਓ ਸ਼ੇਅਰ ਕਰਾਂਗੇ। ਕੱਲ ਤੋਂ ਆਪਣੇ ਜਿਵੇਂ ਡੇਲੀ ਆਪਾਂ ਘਰੇ ਰੂਟੀਨ ਰੂਟੀਨ ਦੇ ਕੰਮ ਕਰਦੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ, ਉਵੇਂ ਸ਼ੇਅਰ ਕਰਾਂਗੇ, ਕਿਉਂਕਿ ਅੱਜ ਤਾਂ ਜੀ ਬਸ ਭੱਜ ਦੌੜ 'ਚ ਹੀ ਉਹ ਹੋ ਗਏ। ਪਹਿਲਾਂ ਤਾਂ ਸਵੇਰੇ ਘਰੇ ਭੱਜ ਭੱਜ ਕੰਮ ਕਰਿਆ, ਫਿਰ ਆਪਦੀ ਮਾੜੀ ਮੋਟੀ ਪੈਕਿੰਗ ਕਰੀ, ਥੋੜਾ ਜਿਹਾ ਐਂ ਹੋ ਜਾਂਦਾ ਵੀ ਕਦੇ ਕੁਛ ਭੁੱਲ ਨਾ ਜਾਈਏ ਜਾਂ ਰਹਿ ਨਾ ਜਾਵੇ ਹਨਾ। ਫਿਰ ਵੀ ਬੱਚਿਆਂ ਦੇ ਕੱਪੜਿਆਂ ਦਾ ਜ਼ਿਆਦਾ ਹੁੰਦਾ ਵੀ ਚਲੋ ਆਪਦੇ ਤਾਂ ਚਲੋ ਹੁਣ ਵੀ ਚਲੋ ਆਪਦੇ ਵੀ ਆਪਾਂ ਨੂੰ ਹੁਣ ਜਿਵੇਂ ਚਾਹੀਦੇ ਹੁੰਦੇ ਆ ਵੀ ਆ ਸ਼ਾਮ ਨੂੰ ਵੀ ਜਿਵੇਂ ਨਾਈਟ ਨੂੰ ਥੋੜਾ ਜਿਹਾ ਹਲਕੇ ਜਿਹੇ ਕੱਪੜੇ ਹੋਣ ਸਾਰੇ, ਉਹ ਸੈਟਿੰਗ ਕਰੀ। ਫਿਰ ਜਸ਼ਨੇ ਦੇ ਤਿੰਨ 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 ਚਾਰ ਚਾਰ ਸੂਟ ਜੇ।
ਆਵੇਂ ਲਾਲ ਮੇਰੇ ਮੈਡੀਕਲ
ਕਿਵੇਂ ਆ ਪ੍ਰੀਤ ਨੂੰ? ਪ੍ਰੀਤ ਨੂੰ ਮੇਰੀ ਦਾਲ ਦਾਲ ਸਬਜ਼ੀ ਬਣੀ ਇੰਨੀ ਜ਼ਿਆਦਾ ਪਸੰਦ ਆਈ ਤੇ ਪ੍ਰੀਤ ਨੇ ਦੁਬਾਰੇ ਕੌਲੀ ਚੱਕ ਲਈ, ਦੁਬਾਰੇ ਪਾ ਰਹੀ ਹੈ। ਚਲੋ ਜੀ ਬੱਚਿਆਂ ਨੂੰ ਪਸੰਦ ਆ ਗਿਆ ਵਧੀਆ, ਕਿਉਂਕਿ ਬੱਚਿਆਂ ਨੂੰ ਹੀ ਹੁੰਦਾ ਵੀ ਢਿੱਡ ਭਰ ਕੇ ਹਨਾ ਆਪਦੀ ਰੋਟੀ ਖਾ ਲੈਣਗੇ। ਤੇ ਦਾਲ ਸਬਜ਼ੀ ਵੈਸੇ ਇਹਨਾਂ ਨੂੰ ਜਵਾਕਾਂ ਨੂੰ ਮੇਰੀ ਬਣੀ ਪਸੰਦ ਆ ਜਾਂਦੀ ਹੁੰਦੀ ਹੈ, ਨਾਲੇ ਵਧੀਆ ਜੀਰਾ ਵਗੈਰਾ ਸਾਰਾ ਪਾਇਆ ਨੂੰ ਸਾਰਾ ਕੁਛ, ਗੰਢੇ ਵਗੈਰਾ, ਲਸਣ ਵਗੈਰਾ ਸਭ। ਤੇ ਚਲੋ ਜੀ ਹਾਂ ਲਸਣ ਵੀ ਪਾਈ ਹੈ।
ਲਸਣ। ਪਾਈ ਹੈ।
ਤੂੰ ਤਾਂ ਖਾ ਵੀ ਬੱਲਿਆ, ਹੁਣ ਤਾਂ ਤੈਨੂੰ ਪਤਾ ਹੀ ਨਹੀਂ ਲੱਗਿਆ।
ਪਤਾ ਨਹੀਂ ਲੱਗਿਆ ਲਸਣ ਪਾਈ ਹੈ ਕਿ ਨਹੀਂ ਪਾਈ।
ਹਾਂ ਫਿਰ ਪਤਾ ਨਹੀਂ ਲੱਗਦਾ, ਮਾਸੀ ਲਸਣ ਪਾਵੇ ਤੇ ਪ੍ਰੀਤ ਨੂੰ ਪਤਾ ਲੱਗ ਜੇ, ਹੋ ਸਕਦਾ ਹਾਂ। ਜਮਾ ਹੀ ਨਹੀਂ। ਚਲੋ ਜੀ ਹੋਰ ਕੰਮ ਕਾਰ ਕਰਦੇ ਆ ਸ਼ੇਅਰ। ਲਓ ਜੀ ਆਪਾਂ ਲੱਗ ਗਏ ਰੋਟੀਆਂ। ਮੈਨੂੰ ਤਾਂ ਗੈਸ ਤੇ ਰੋਟੀ ਬਣਾਉਣੀ ਬਹੁਤ ਜ਼ਿਆਦਾ ਔਖੀ ਲੱਗਦੀ ਹੈ ਭਾਈ,
ਮਾਸੀ, ਮਾਮੀ, ਮਾਸੀ ਦੇਖ।
ਤੇ ਮੈਨੂੰ ਤਾਂ ਨਾ ਉਹ ਹੈ ਅੰਦਰ ਬਾਹਰ ਵਧੀਆ ਲੱਗਦਾ ਗਾ ਉੱਥੇ ਕੰਮ ਕਰਨਾ ਚੁੱਲ੍ਹੇ ਤੇ। ਤੇ ਪਰ ਇਹਨਾਂ ਵੀ ਸਾਡੇ ਇੱਥੇ ਠੇਕੇ ਤੇ ਦਿੰਦੇ ਆ ਬਾਹਰ, ਤਾਂ ਕਰਕੇ ਛਟੀਆਂ ਹੈ ਹੀ ਨਹੀਂ ਆ। ਤੇ ਇੱਧਰ ਆਪਣਾ ਦੁੱਧ ਗਰਮ ਹੋ ਗਿਆ, ਉਬਾਲ ਆ ਗਿਆ ਵਧੀਆ।
ਤੇ ਅਸੀਂ ਖਾਵਾਂਗੇ ਅੱਜ ਸਲਾਦ। ਗੰਢੇ ਵੀ ਚੀਰਦੇ ਮੰਮੀ
ਜੀ।
ਮਾਸੀ ਹੁਣ ਬਾਹਲੇ ਚਿਰ ਤੋਂ ਪਸ਼ੂਆਂ ਨੂੰ ਪਾਣੀ ਪਿਆਉਂਦੀ ਹੈ, ਆਹ ਦੇਖ।
ਪਾਣੀ ਮੈਂ ਆਖਿਆ ਸੀ ਮਾਸੀ ਨੂੰ, ਮਾਸੀ ਤਾਂ ਕਹਿੰਦੀ ਸੀ ਮੈਂ ਰੋਟੀਆਂ ਰੜਾ ਦਿੰਦੀ ਆਈ ਤੇਰੇ ਨਾਲ ਇੱਕ ਪਾਸੇ, ਦੋਨੇ ਗੈਸ ਚਲਾ ਲੈਂਦੇ ਆ। ਮੈਂ ਕਿਹਾ ਤੂੰ ਪਾਣੀ ਦਿਖਾਇਆ ਪਸ਼ੂਆਂ ਨੂੰ। ਤੇ ਭਰਾ ਹੋਈ ਜਾਂਦਾ ਜੀ ਤਿਆਰ, ਮਾਮੇ ਨੇ ਪੱਗ ਪੱਗ ਬੰਨੀ ਜਾਂਦਾ ਮਾਮਾ।
ਹੂੰ।
ਲੋ ਜੀ, ਬਸ ਉਹ ਵੀ ਭਰਾ ਦੀ ਰੋਟੀ ਰੈਡੀ ਕਰਤੀ ਤੇ ਫਿਰ ਮੈਂ ਸਾਰੀਆਂ ਲਾਉਣ ਲੱਗ ਗਈ, ਮੈਂ ਕਿਹਾ ਲਾ ਹੀ ਲੈਂਦੇ ਆ। ਆਏਂ ਹੁੰਦਾ ਜੀ ਮਾਵਾਂ ਬਿਨਾਂ ਹਨਾ ਥੋੜਾ ਜਿਹਾ ਔਖਾ ਹੋ ਜਾਂਦਾ ਹਨਾ, ਜੇ ਮਾਂ ਹੁੰਦੀ ਚਲੋ ਆਏ ਵੀ ਅਸੀਂ ਤਾਂ ਉੱਥੇ ਵੀ ਕੰਮ ਕਰਨਾ, ਇੱਥੇ ਵੀ ਕੰਮ ਕਰਨਾ। ਚਲੋ ਕੰਮ ਤਾਂ ਜੀ ਕੰਮ ਹੁੰਦੇ ਬੰਦੇ ਦੇ ਹਨਾ। ਤੇ ਇੱਕ ਤਾਂ ਨਾ ਆਪਦੇ ਤਾਂ ਚਕਲੇ ਵੇਲਣੇ ਦਾ ਹਿਸਾਬ ਹੁੰਦਾ ਆਪਾਂ ਨੂੰ ਹਨਾ, ਤੇ ਦੂਜੇ ਦੇ ਘਰ ਦੇ ਚਕਲੇ ਵੇਲਣੇ ਦਾ ਹਿਸਾਬ ਨਹੀਂ ਹੁੰਦਾ, ਮੈਂ ਤਾਂ ਭੱਜਿਆ ਫਿਰਦਾ। ਇੱਕ ਆਹ ਫਰਸ਼ ਜਿਹੜੀ ਥੱਲੇ ਆਹ ਲੱਗੀ ਆਪਣੇ ਸੜਕ ਤੇ ਲੱਗੀ ਹੋਈ ਟਾਇਲ ਜੀ, ਇਹ ਬਹੁਤ ਜ਼ਿਆਦਾ ਕੂਲੀ ਆ। ਮੈਨੂੰ ਲੱਗਦਾ ਇੱਥੇ ਕੋਈ ਕੁਛ ਧਰਨਾ ਪਿਆ ਕਰੂਗਾ। ਤੇ ਜਾਂ ਮਾਮੇ ਨੂੰ ਦਿਖਾ ਲਿਆ।
ਹੂੰ, ਵਧੀਆ।
ਅਸੀਂ ਕੱਲ੍ਹ ਦੇ ਵਿੱਚ ਜਾਂਦੇ ਆ, ਪਾਪਾ ਹੁਣ ਨਹੀਂ ਆਇਆ, ਹੁਣ ਨਹੀਂ ਆਇਆ, ਹੁਣ ਨਹੀਂ ਆਇਆ।
ਬਾਹਲੇ ਚਿਰ ਦੇ ਦੇਖੀ ਜਾਂਦੇ ਪਾਪਾ ਕੈਮਰੇ ਚਾਹੀਏ ਹੁੰਦਾ।
ਪੱਤਾ
ਲੇਟ ਹੀ ਹੋ ਗਿਆ ਪਾਪਾ ਹੁਣ।
ਉੱਥੇ ਵਾ ਕੇ ਦੇਖਿਆ ਤੇ ਇਹਨਾਂ ਨੇ ਕੌਰੇ ਕੇ ਪਤਾ ਕਹੂਗਾ ਮੈਂ ਖਾਣਾ ਉਹਦਾ ਇਹ ਤੁਹਾਡੇ
ਹੂੰ। ਕਿਹੜੇ ਸੀ ਉਹਦਾ?
ਕਿਹੜੇ ਕੀ ਹੋ ਗਿਆ?
ਉਹਦਾ ਇਹਨਾਂ ਦੀ ਮਾਂ ਨਹੀਂ ਗੁਜ਼ਰ ਗੁਜ਼ਰ ਕੇ ਨਿੱਕੇ ਦਾ ਨਿੱਕਾ ਕੌਰੇ ਦੇ ਘਰੋਂ ਗੁਜ਼ਰ ਕੇ ਤੋ ਕੀ ਆ ਉਹਨਾਂ ਨੂੰ ਮਿਲਣਾ ਚਲੋ ਉਹਨਾਂ ਨੂੰ।
ਹਾਂ ਹਾਂ।
ਲਓ ਜੀ, ਪਾਪਾ ਦੇਖੋ ਕੀ ਲਿਆ। ਵਾਓ, ਆ ਆ, ਲਓ ਜੀ, ਸੰਤਰੇ ਵਾਲੀ ਟੋਪੀ ਤੇ ਉਹ ਦੂਜੀ
ਆ
ਖੋਪੇ ਵਾਲੀ।
ਖੋਪੇ ਵਾਲੀ, ਸਾਰੇ ਜਵਾਕਾਂ ਵਾਸਤੇ। ਖਾ ਲਓ ਜੀ ਸਾਰੇ ਜਣੇ। ਲਓ ਜੀ, ਆ ਤਾਂ ਰਹੀ ਗਈ ਸੀ।
ਹੂੰ।
ਸਤਿ ਸ੍ਰੀ ਅਕਾਲ ਨਾ ਆਈ ਜਾਂਦੀ ਸੀ ਇਹ।
ਅੰਮੀ, ਪਾਣੀ ਪਾਣੀ।
ਪਾਣੀ ਨਹਾਉਣ ਵਾਲੇ ਚ ਗਰਮ ਗਰਮ ਆਈ ਜਾਂਦਾ ਨਾਲ।
ਮੈਂ ਵੀ ਲੈ ਲਵਾਂ।
ਪੀਣਾ ਉਹ ਕੈਂਪਰ ਚ ਪਾਈ ਵੀ ਬਰਫ।
ਕਿੰਨੇ ਜਣੇ ਰਹਿ ਗਏ?
ਜਸ਼ਨ ਨੂੰ ਦੇਤੀ।
ਤੂੰ ਤੂੰ ਨਹੀਂ ਲਈ?
ਤੋਲੀਆ।
ਮਿਲ ਗਈ ਸੀ।
ਮੰਮੀ, ਤੋਲੀਆ।
ਬਹੁਤ ਸਵਾਦ ਆ ਪਾਪਾ।
ਬਸ ਪਾਪਾ ਹੈ ਨਹੀਂ।
ਜਸ਼ਨ ਨੂੰ ਦੇਤੀਆਂ।
ਆ ਚਿੱਟੀ ਜਿਹੀ ਦੇ ਦੇ।
ਇਹ ਰਹਿ ਗਿਆ ਜਸ਼ਨਾ,
ਜੈਸੇ ਲੈ ਲਗਾ ਪੁੱਤ ਤੂੰ।
ਆ ਬਤਾ ਲਓ।
ਰਹਿ ਗਿਆ।
ਅੱਛਾ ਠੀਕ।
ਲਓ ਜੀ, ਬਸ ਹੁਣ ਅਸੀਂ ਰੋਟੀ ਰੂਟੀ ਖਾਂਦੇ ਆ ਤੇ ਪਾਪੇ ਨੂੰ ਫੜਾਉਂਦੇ ਆ ਰੋਟੀ। ਹਾਏ, ਬਾਹਰ ਤਾਂ ਇੰਨੀ ਸ਼ਾਂਤੀ ਹੈ, ਇੱਥੇ ਆਪਣੇ ਥੋੜਾ ਜਿਹਾ ਨਹੀਂ ਅੰਦਰ ਅੰਦਰ ਆ ਸਾਰਾ, ਆਪਣੇ ਉੱਥੇ ਸਾਰਾ ਬਾਹਰ ਆ, ਵੀ ਇੱਥੇ ਸਾਰਾ ਕੰਮ ਹੀ ਅੰਦਰ ਅੰਦਰ ਹੀ ਕਰਦੇ ਆ। ਤੇ ਪਾਪਾ ਲੈ ਟੋਪੀਆਂ ਡੇਲੀ ਲਿਆਉਂਦਾ ਹੁੰਦਾ ਜ ਕੀਰਤੂ ਵਾਸਤੇ ਤੇ ਬੱਚੇ ਜਵਾਕਾਂ ਵਾਸਤੇ, ਤੇ ਅੱਜ ਸਾਨੂੰ ਮਿਲ ਗਈਆਂ। ਕਿਉਂ ਵੀ ਜਸ਼ਨੇ ਗੱਡੀ 'ਚ ਵੜ ਵੜ ਕੇ ਨਾ ਖੇਡ ਖੇਡ ਕੇ, ਕੋਈ ਖੇਡਣ ਵਾਲੀ ਚੀਜ਼ ਹੁੰਦੀ ਹੈ ਪੁੱਤ ਗੱਡੀ? ਦੇਖੋ ਕੀ ਹਾਲ ਕਰਿਆ ਇਹਨਾਂ ਨੇ। ਪ੍ਰੀਤਾ ਨਹਾਏ, ਨਿੱਕੀ ਜਸ਼ਨ ਵੀ ਨਹਾਏ। ਜਾ ਪੁੱਤ ਹੁਣ ਤੂੰ ਨਹਾਇਆ, ਭੱਜ ਸੋਹਣਿਆ, ਫਿਰ ਅਸੀਂ ਨਹਾ ਲਾਂਗੇ। ਨਹਾ ਨੂੰ ਕੇ ਬਸ ਜੀ ਰੋਟੀ ਖਾ ਕੇ ਆਪਾਂ ਫਰੀ ਆ ਫਿਰ। ਤੇ ਬੜਾ ਪਾਪਾ ਨੂੰ ਫੜਾਉਣੇ ਆ ਰੋਟੀ ਵੀ ਹੁਣੇ ਖਾਊਗਾ ਕਿ ਠਹਿਰ ਕੇ ਖਾਊਗਾ।
ਹੈ ਮੰਮੀ ਉਹ
ਕੀ ਸੱਪ?
ਉਹ ਚੂਚੇ ਆ ਬਣਾ ਨਹੀਂ।
ਤੇ
ਤੇ ਕੋੜ ਕੇ ਲੜਨ ਆਇਆ।
ਲਓ ਜੀ, ਇੰਨਾ ਸਾਡੇ ਤਾਂ ਉੱਥੇ ਵੀ ਮੌਜ ਆ ਖੇਤਾਂ 'ਚ, ਇੱਥੇ ਵੀ ਖੇਤ ਖੇਤ ਹੀ ਖੇਤ ਆ। ਐਤਕੀ ਪਾਣੀ ਬਿਨਾਂ ਸਬਜ਼ੀ ਨਹੀਂ ਲੱਗੀ ਭਰਾ ਤੋਂ, ਕਿਉਂਕਿ ਪਾਣੀ ਬਹੁਤ ਘੱਟ ਆਇਆ। ਅੱਗੇ ਇੱਥੇ ਆ ਜਿੰਨਾ ਸਾਰਾ ਹਰਾ ਹਰਾ ਦੀਂਦਾ, ਇੱਥੇ ਸਾਰੇ ਸਬਜ਼ੀ ਹੁੰਦੀ ਸੀ, ਬਹੁਤ ਵਧੀਆ ਸਬਜ਼ੀ।
ਖਾਉਤਾ ਤਾ।
ਹੂੰ ਤੇ ਬਾਕੀ ਜੀ ਹਨਾ ਆ ਹੁਣ ਪਾਪਾ ਆ ਗਿਆ, ਚਲੋ ਥੋੜਾ ਜਿਹਾ ਵਧੀਆ ਹੋ ਗਿਆ। ਪਹਿਲਾਂ ਭਰਾ ਵੀ ਭੱਗ ਗਿਆ ਤੇ ਆਏ ਨਾ ਬੱਲੇ ਲੱਗੇ ਸਾਨੂੰ ਤਾਂ, ਬੱਲੇ ਆਏ ਜੇ ਲੱਗੇ ਵੀ ਹਨਾ ਵੀ ਇਕੱਲੇ ਜੇ ਰਹਿ ਗਏ ਵੀ। ਹੁਣ ਜੇ ਮਾਂ ਹੁੰਦੀ ਤਾਂ ਹੋਰ ਗੱਲ ਸੀ, ਵਧੀਆ ਸੀ ਫਿਰ ਤਾਂ। ਮਾਂ ਨਾਲ ਗੱਲਾਂ ਬਾਤਾਂ ਕਰਨੀਆਂ, ਮਾਂ ਮਾਂ ਹਨਾ, ਮਾਂ ਕੋਲੇ ਜਿਹੜਾ ਢਿੱਡ ਫਰੋਲਣਾ, ਦੁੱਖ ਸੁੱਖ ਹਨਾ ਸਾਂਝੇ ਕਰਨੇ, ਤੇ ਉਹ ਥੋੜਾ ਹੋਰ ਗੱਲ ਹੁੰਦੀ ਆ।
ਮੈਂ ਵੀ ਆਉਂਗੀ।
ਆਦੇ ਨਹੀਂ ਹੁੰਦੇ ਪੇਕੇ ਮਾਵਾਂ ਨਹੀਂ ਹੁੰਦੇ ਆ ਹਨਾ, ਮਾਂ ਤੋਂ ਬਿਨਾਂ ਆਦੇ ਫਿਰ ਉਹ ਫਿਰ ਵੀ ਉਹ ਗੱਲ ਜੀ ਨਹੀਂ ਬਣਦੀ।
ਆ ਜਾਓ, ਆ ਜਾਓ, ਐਂਡ ਕਰ ਦੋ।
ਚਲੋ ਆਏ ਆ ਜਾਂਦੇ ਆ, ਪਾਸਾ ਜਿਹਾ ਥੱਲੇ ਜਾਂਦਾ ਹਨਾ, ਫਿਰ ਵੀ ਵਿਚਾਰਾ ਭਰਾ ਬਹੁਤ ਮੋਹ ਕਰਦਾ, ਭਰਜਾਈ ਵੀ ਬਹੁਤ ਕਰਦੀ ਹੈ। ਤੇ ਫੋਨ ਕਿੱਦਾਂ ਦੇ ਲੱਗੇ ਫੋਨ ਕਰਨ, ਆ ਜਾਓ ਤੁਸੀਂ ਆਉਂਦੇ ਨਹੀਂ, ਆ ਜਾਓ ਤੁਸੀਂ ਆਉਂਦੇ ਨਹੀਂ।
ਜਿਹੜਾ ਲਾਸਟ ਤੇ ਆਇਆ ਨਾ, ਜਿਹੜਾ ਲਾਸਟ
ਤੇ ਚਲੋ ਜੀ ਪਾਸਾ ਜਿਹਾ ਥੱਲੇ ਜਾਂਦਾ ਇੰਨੇ ਨਾਲ। ਤੇ ਬੱਚੇ ਬਹੁਤ ਕਰਦੇ ਸੀ ਕੁਛ ਤਾਂ ਇਹਨਾਂ ਨੂੰ ਐਤੀ ਏਸੀ ਦਾ ਬਹੁਤ ਜ਼ਿਆਦਾ ਚਾਅ ਸੀਗਾ ਹਨਾ।
ਜਿਹੜਾ ਲਾਸਟ ਤੇ ਆਇਆ ਉਹਦੀ ਦਾਮ ਹੋਊ।
ਓਏ ਜਾ ਪੁੱਤ ਨਹਾ ਕੇ ਆ, ਨਹਾ ਕੇ ਆ, ਨਹਾ ਕੇ ਭੱਜ, ਫਿਰ ਰੋਟੀ ਖਾਂਦੇ ਆ।
ਜਿਹੜਾ ਲਾਸਟ ਤੇ ਆਇਆ, ਜਿਹੜਾ ਲਾਸਟ ਤੇ ਆਇਆ ਉਹਦੀ ਦਾਮ ਹੋਊਗੀ।
ਜਨਾ ਜਸ਼ਨ ਭਾ ਰੋਟੀ।
ਕੀ ਆਦਾ ਪਾਪਾ ਰੋਟੀ ਨੂੰ?
ਪਾਪਾ ਕਿਰਨ ਕੁੱਕੜਾਂ ਨੂੰ ਦਾਣੇ ਪਾਈ ਜਾਂਦਾ।
ਅੱਛਾ ਚੱਲ ਪਾ ਦੇਂਗੇ ਫਿਰ, ਫੜਾ ਦਾਂਗੇ।
ਹੂੰ ਮੈਂ ਭਾਪੇ ਨਾਲ ਸੀ, ਮੈਂ ਕਿਹਾ ਆਪਾਂ ਸੋਫਾ ਸੈੱਟ ਕਰ ਲੈਣੇ ਤੇ ਮੈਂ ਕਿਹਾ ਤੂੰ ਵੀ ਉੱਥੇ ਪੈ ਜੀ। ਹਾਂ, ਕੂਲਰ ਏਸੀ ਮੂਹਰੇ।
ਹੋਰ ਅਸੀਂ ਉੱਥੇ ਆਪਣੇ ਕੋਲ ਹੀ ਪੈ ਜਾਊਗਾ ਪਾਪਾ ਵੀ।
ਕਹਿੰਦਾ ਮੈਂ ਇੱਥੇ ਪੈ ਜਾਊਂਗਾ ਪੁੱਤ, ਤੁਸੀਂ ਪੈ ਜਾਓ। ਕਹਿੰਦਾ ਕਿੱਥੇ? ਕਹਿੰਦਾ ਸੋਫਾ ਖਿੱਚੋਗੇ ਬਾਹਰ।
ਤੇ ਫੇਰ ਕੀ ਹੁੰਦਾ, ਆਪਾਂ ਸਫਾਈ ਬਾਹਰ ਕੱਢ ਦਨੇ, ਤੜਕੇ ਅੰਦਰ ਲਾ ਦਾਂਗੇ ਮੰਜੇ ਮੁੰਜੇ ਚੱਕ ਕੇ।
ਹਾਂ ਚਲੋ ਫਿਰ ਕਰ ਲਓ ਜਿਵੇਂ ਮੈਂ ਤਾਂ ਆਖਿਆ। ਆਇਆ ਖਿੱਚ ਲਗੇ ਫਿਰ ਸੋਫਾ ਆਪਣੇ ਐਂਡ ਕਰਦੇ।
ਹੂੰ
ਚੱਲ ਹੁਣ ਆਖਿਰ।
ਚੱਲ ਚਲੋ ਜੀ, ਆਪਾਂ ਇਸ ਨਾਲ ਅੱਜ ਦੀ ਵੀਡੀਓ the and ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਤਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਤਾਂ ਜੀ ਬਸ ਤੋਰਾ ਫੇਰਾ ਜੀ ਹੋਇਆ ਤੁਹਾਡੇ ਨਾਲ, ਕੰਮ ਧੰਦਾ ਕੋਈ ਸ਼ੇਅਰ ਨਹੀਂ ਹੋਇਆ। ਬਸ ਕੱਲ ਤੋਂ ਆਪਣੇ ਡੇਲੀ ਡੇਲੀ ਰੂਟੀਨ ਵਾਲੇ ਕੰਮ ਧੰਦੇ ਆਇਆ ਕਰਨਗੇ।
ਇੱਕ ਰਹਿ ਗਿਆ ਮੇਰਾ ਪੁੱਤ। ਸਤਿ ਸ੍ਰੀ ਅਕਾਲ ਬੁਲਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਡੀ ਪ੍ਰੀਤੋ
ਆਇਆ ਆਇਆ, ਤੂੰ ਵੀ ਆ ਜਾ। ਆ ਜਾ, ਸਤਿ ਸ੍ਰੀ ਅਕਾਲ ਬੁਲਾ ਦੇ। ਇੱਕ ਰਹਿ ਗਿਆ ਬਈ ਕਾਰਟੂਨ ਸਾਡਾ। ਦੋ ਕਾਰਟੂਨ ਸਾਡੇ ਪਿੰਡ ਗਏ, ਪੰਜ ਆ ਸਾਡੇ ਕੋਲੇ,
ਹੋਰ ਜੀ ਦੋ ਬਾਗੇ ਤੇ
ਪੰਜ ਕਾਰਟੂਨ। ਸਤਿ ਸ੍ਰੀ ਅਕਾਲ।
ਟੱਕਰਿਆ ਵੀ ਨਹੀਂ ਗਿਆ ਜੀ ਉਹਨਾਂ ਨੂੰ, ਤਾਂ ਪਹਿਲਾਂ ਹੀ ਜਾ ਵੜੇ। ਚਲੋ ਜਦੋਂ ਆਪਾਂ ਜਾਣਾ ਹੋਇਆ ਇੱਕ ਦੋ ਦਿਨ ਪਹਿਲਾਂ ਉਹਨਾਂ ਨੂੰ ਕਹਿ ਦਾਂਗੇ ਵੀ ਭਾਈ ਆ ਜਾਓ ਹੁਣ, ਸਾਨੂੰ ਸਾਨੂੰ ਇੱਕ ਅੱਧਾ ਦਿਨ ਦਿਓ ਰੈਸਟ ਕਿ ਨਹੀਂ?
ਸਹੀ ਹੈ। ਹਾਂ।
ਤੇ ਬਸ ਫਿਰ ਆਪਾਂ ਆ ਜਾਂਗੇ ਆਪਦੇ- ਆਪਣੇ ਪਿੰਡ। ਤੇ ਚਲੋ ਜੀ, ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਬਾਕੀ ਭੈਣ ਦੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਭੈਣ ਕਹਿੰਦੀ ਮੈਨੂੰ, ਕਹਿੰਦੀ ਐਨੀ ਨਹੀਂ ਆਦੀ ਤੇਰੀ ਚੱਲਦੀ, ਕਹਿੰਦੀ ਐਡੀ ਵੀ ਕੋਈ ਤੂੰ ਯੂਟਿਊਬਰ ਹੈ ਨਹੀਂ ਵੀ ਤੇਰੇ ਕਹਿਣ ਤੇ ਆਦੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ। ਤੇ ਕੋਈ ਨਹੀਂ, ਮੈਂ ਕਿਹਾ ਜਿਹੜੇ ਭੈਣ ਭਰਾਵਾਂ ਨੇ ਕਰਨਾ ਉਹ ਕਰ ਹੀ ਲੈਣਗੇ, ਗੱਲ ਮੰਨਣੀ ਉਹ ਮੰਨ ਹੀ ਲੈਣਗੇ। ਤੇ ਰਮਨਦੀਪ ਸਹਾਰਨ ਭੈਣ ਦੇ ਚੈਨਲ ਦਾ ਨਾਂ ਜੀ, ਸਬਸਕ੍ਰਾਈਬ ਕਰ ਲਿਓ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।
Bye bye.